ਦਾਦੀ, ਅੱਜ ਮੈਨੂੰ ਸ਼ਾਬਾਸ਼ ਦਿਓ, ਅੱਜ ਤੁਹਾਡੇ ਪੁੱਤ ਨੇ ਕਮਾਈ ਕੀਤੀ।
ਉਹ ਕਿੱਦਾਂ ਪੁੱਤ?
ਅੱਜ ਮੰਮਾ ਨੇ ਮੈਨੂੰ ਪੰਜ ਸੌ ਰੁਪਇਆ ਦੇ ਕੇ ਸਬਜ਼ੀ ਲੈਣ ਭੇਜਿਆ। ਸਬਜ਼ੀ ਆਈ ਤਿੰਨ ਸੌ ਦੀ, ਭਾਈ ਨੇ ਮੈਨੂੰ ਦੋ ਸੌ ਰੁਪਇਆ ਮੋੜਨ ਦੀ ਜਗ੍ਹਾ ਚਾਰ ਸੌ ਰੁਪਇਆ ਮੋੜਤਾ। ਆਪਾਂ ਵੀ ਚੁੱਪ ਕਰਕੇ ਜੇਬ 'ਚ ਪਾ ਲਿਆ। ਕਰ ਲਈ ਨਾ ਕਮਾਈ ਫੇ ਤੁਹਾਡੇ ਪੁੱਤ ਨੇ।
ਇਹ ਤੂੰ ਕਮਾਈ ਨਹੀਂ ਕੀਤੀ ਪੁੱਤ, ਕਿਸੇ ਗਰੀਬ ਦਾ ਹੱਕ ਮਾਰਿਆ ਹੈ।
ਲੈ ਦਾਦੀ, ਕੁਛ ਨਹੀਂ ਹੁੰਦਾ, ਅੱਜ ਕੱਲ ਏਦਾਂ ਹੀ ਕਮਾਈਆਂ ਹੁੰਦੀਆਂ। ਨਾਲੇ ਤੁਸੀਂ ਇਹਨੂੰ ਠੱਗੀ ਨਾ ਸਮਝੋ, ਇਹ ਸਮਝੋ ਕਿ ਪ੍ਰਮਾਤਮਾ ਨੇ ਖੈਰ ਪਾਈ ਆ।
ਆ ਲੈ ਪੁੱਤ, ਖਾ ਲੈ ਰੋਟੀ।
ਪੁੱਤ, ਤੇ ਤਾਂ ਝੂਠੇ ਭਾਂਡੇ ਸੀ, ਗੰਦੇ ਸੀ, ਤੇਰੀ ਮਾਂ ਨੇ ਇਹਦੇ 'ਚ ਰੋਟੀ ਦੇਤੀ?
ਨਹੀਂ ਦਾਦੀ, ਇਹ ਤਾਂ ਸਾਫ਼ ਆ, ਧੋਤੇ ਹੋਏ ਆ। ਨਾਲੇ ਮਾਂ ਜੂਠੇ ਭਾਂਡੇ 'ਚ ਰੋਟੀ ਦੇ ਦੂਗੀ?
ਬਸ ਪੁੱਤ, ਜਿੱਦਾਂ ਮਾਂ ਰਸੋਈ ਦੇ ਝੂਠੇ ਭਾਂਡਿਆਂ 'ਚ ਰੋਟੀ ਨਹੀਂ ਦਿੰਦੀ ਨਾ, ਐਦਾਂ ਹੀ ਮਨ ਦੇ ਮੈਲੇ ਬਰਤਨ 'ਚ ਪਰਮਾਤਮਾ ਵੀ ਖੈਰ ਨਹੀਂ ਪਾਉਂਦਾ। ਖਾਣੇ ਦਾ ਇੱਕ ਟੁਕੜਾ ਪੇਟ ਤੱਕ ਲਿਜਾਣ ਲਈ ਕੁਦਰਤ ਨੇ ਕਿੱਡਾ ਇੰਤਜ਼ਾਮ ਕੀਤਾ। ਗਰਮ ਹੋਵੇ ਤਾਂ ਹੱਥ ਦੱਸ ਦਿੰਦੇ ਆ, ਸਖਤ ਹੋਵੇ ਤਾਂ ਦੰਦ ਦੱਸ ਦਿੰਦੇ ਆ, ਕੂੜਾ ਹੋਵੇ ਤਾਂ ਜੀਭ ਦੱਸ ਦਿੰਦੀ ਆ ਤੇ ਬੇਹਾ ਹੋਵੇ ਤਾਂ ਨੱਕ ਦੱਸ ਦਿੰਦਾ ਆ। ਬਸ ਹਰਾਮ ਦਾ ਏ ਜਾਂ ਹੱਕ ਦਾ, ਇਹਦਾ ਫੈਸਲਾ ਅਸੀਂ ਆਪ ਕਰਨਾ ਆ ਪੁੱਤ।